ਜਗਰ ਐਨਟੀਐਫ ਆਂਟੀ ਨਾਰਕੋਟਿਕ ਕਾਸਟ ਫੋਰਸ ਦੀ ਟੀਮ ਫਿਰੋਜ਼ਪੁਰ ਤੋਂ ਆਈ ਸੀਗੀ ਜਿਨ੍ਹਾਂ ਨੂੰ ਇਨਫੋਰਮੇਸ਼ਨ ਸੀਗੀ ਕਿ ਵੱਡੇ ਲੈਵਲ ਦੇ ਕਮਰਸ਼ੀਅਲ ਕੁਆਂਟੀਟੀ ਦੇ ਟਰੱਕ ਸਪਲਾਈਅਰਸ ਜਿਨ੍ਹਾਂ ਦੀ ਐਕਟੀਵਿਟੀ ਹੈਗੀ ਹੈ ਉਹ ਵੱਡੇ ਲੈਵਲ ਤੇ ਡਰੱਗ ਪੈਡਲਿੰਗ ਦੀ ਐਕਟੀਵਿਟੀ ਕਰਨ ਵਾਲੇ ਹੈਗੇ ਤੇ ਜਿਨ੍ਹਾਂ ਨੂੰ ਜਦੋਂ ਇਹਨਾਂ ਦੇ ਨਾਲ ਜਦੋਂ ਸੜੀ ਐਨਟੀਐਫ ਦੀ ਟੀਮ ਹੈਗੀ ਹੈ ਇਹ ਗਲਬਾਤ ਕਰਨ ਲਗੀ ਡਰਗ ਦੀ ਡੀਲਿੰਗ ਕਰਨ ਲਗੀ ਜਿਹੜੇ ਕਿ ਡਿਪੋਏ ਦੇ ਰੂਪ ਵਿੱਚ ਇਹਨਾਂ ਦੇ ਨਾਲ ਗਲਬਾਤ ਕਰ ਰਹੇ ਸੀਗੇ ਤਦੋ ਜਦੋਂ ਡਰਗ ਦੀ ਡੀਲਿੰਗ ਕਰਨ ਦੀ ਇਹਨੇ ਕੋਸ਼ਿਸ਼ ਕੀਤੀ ਹੈਗੀ ਹੈ ਉਹਨਾਂ ਨੂੰ ਸ਼ੋ ਮਨੀ ਦਿਖਾਇਆ ਗਿਆ ਉਦੋਂ ਜਿਹੜੇ ਦੋ ਮੁਜਰਮ ਸੀਗੇ ਜਿਹੜੇ ਵੱਡੇ ਲੈਵਲ ਦੇ ਡਰਗ ਸਪਲਾਈਅਰਸ ਹੈਗੇ ਜਿਨ੍ਹਾਂ ਵਿੱਚੋਂ ਇੱਕ ਧਰਮਿੰਦਰ ਸਿੰਘ son of ਜਕਤਾਰ ਸਿੰਘ ਜੋ ਕਿ ਸਲੇਮਪੁਰ ਪੁਲਿਸ ਸਟੇਸ਼ਨ ਸਿਲਵਾ ਬੇੜਦਾ ਰਣਵਾਲਾ ਹੈ ਤੇ ਦੂਜਾ ਜਕਸੀਰ ਖਾਨ son of ਖਰੇਤੀ ਖਾਨ ਜੋ ਕਿ ਡੇਰਾ ਵਸੀਦਾ ਰਹਿਣ ਵਾਲਾ ਹੈ ਇਹਨਾਂ ਦੀ ਇੱਕਦਮ ਨੀਅਤ ਖਰਾਬ ਹੋ ਗਈ ਤੇ ਇਹਨਾਂ ਨੇ ਪੈਸੇ ਜਿਹੜੇ ਹੈਗੇ ਉਹ ਸਨੇਚ ਕਰਕੇ ਸਾਡੇ ਮੁਲਾਜ਼ਮ ਦੇ ਉੱਪਰ ਅਚਾਨਕ ਫਾਇਰ ਖੋਲਤਾ ਤੇ ਉਹ ਸਾਡੇ ਮੁਲਾਜ਼ਮ ਨੇ ਬੜੇ ਹੀ ਚੁਸਤਾਈ ਦਿਖਾਉਂਦੇ ਹੋਏ ਇੱਕਦਮ ਪਾਸੇ ਹੋ ਕੇ ਆਪਣੀ ਜਾਨ ਬਚਾਈ ਤੇ ਉਹ ਫਾਇਰ ਸਾਡੀ ਮੁਲਾਜ਼ਮ ਦੀ ਗੱਡੀ ਵਿੱਚ ਵਜਿਆ ਜਿਹਦੇ ਕਰਕੇ ਉਹ ਸ਼ੀਸ਼ੇ ਵਿੱਚੋਂ ਆਰਪਾਰ ਹੁੰਦੇ ਆ ਕੈਰ ਬਾਕਸ ਦੇ ਵਿੱਚ ਲੱਗਿਆ ਪਰੰਤੂ ਨਾਲ ਦੀ ਨਾਰੀ ਸਾਡੇ ਮੁਲਾਜ਼ਮ ਨੇ ਸੈਲਫ ਡਿਫੈਂਸ ਦੇ ਵਿੱਚ ਆਪਣੀ ਜਾਨ ਬਚਾਉਣ ਲਈ ਤੇ ਆਪਣੇ ਸਾਥਿਆ ਦੀ ਜਾਨ ਬਚਾਉਣ ਵਾਸਤੇ ਇੱਕ ਐਕਸਚੇਂਜ ਆਫ ਫਾਇਰ ਦੇ ਵਿੱਚ ਜਿਹੜਾ ਫਾਇਰ ਕੀਤਾ ਉਹ ਇਸ ਮੁਜਰਮ ਧਰਮਿੰਦਰ ਸਿੰਘ ਦੀ ਛਾਤੀ ਵਿੱਚ ਵੱਜਿਆ ਜਿਸ ਕਰਕੇ ਉਹ ਜ਼ਖਮੀ ਹੋ ਗਿਆ ਉਸ ਤੋਂ ਬਾਅਦ ਇਮੀਡੀਏਟਲੀ ਉਹਨੂੰ ਸਿਵਲ ਹਸਪਤਾਲ ਦੇ ਵਿੱਚ ਰਸ਼ ਕਰਕੇ ਪਹੁੰਚਾਇਆ ਗਿਆ ਜਿੱਥੇ ਕਿ ਉਹਦੀ ਡੈਥ ਹੋ ਗਈ ਹੈ ਇਨਾ ਮੁਜਰਮਾ ਕੋਲ ਇਸ ਪਛਦੌੜ ਦੇ ਵਿੱਚ ਜਿਹੜਾ ਦੂਜਾ ਮੁਜਰਮ ਸੀਗਾ ਜਕਸੀਰ ਖਾਨ ਉਹ ਪਗੋੜਾ ਹੋ ਗਿਆ ਉੱਥੋਂ ਫਰਾਰ ਹੋ ਗਿਆ ਤੇ ਇਹਨਾਂ ਮੁਜਰੀਮਾਂ ਕੋਲੋਂ ਇੱਕ ਜਿਹੜੀ Swift Desire ਕਾਰ ਜਿਹਦੇ ਵਿੱਚ ਡਰੱਗਸ ਦੀ ਵੱਡੇ ਪੈਮਾਨੇ ਤੇ ਟੀਲਿੰਗ ਕਰਦੇ ਸਨ ਉਹ ਕਾਰ ਤੇ ਜਿਹੜੀ ਇਲਲੀਗਲ ਵੈਪਨ ਪਿਸਟਲ ਜਿਹਦੇ ਰਾਹੀਂ ਇਹਨਾਂ ਨੇ ਸਾਡੇ ਮੁਲਾਜ਼ਮਾਂ ਦੇ ਉੱਤੇ ਫਾਇਰ ਖੋਲਿਆ ਸੀ ਉਹ ਪਿਸਟਲ ਜਿਹਦੇ ਵਿੱਚ ਲਾਈਵ ਰਾਉਂਡ ਵੀ ਮੌਜੂਦ ਹੋਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਉਹ ਪਿਸਟਲ ਤੇ ਉਸ ਤੋਂ ਇਲਾਵਾ 2 ਕਿਲੋ ਤੋਂ ਵੱਧ ਦੀ ਹਿਰੋਇਨ ਦੀ ਰਿਕਵਰੀ ਹੋਣ ਦੀ ਸੰਭਾਵਨਾ ਹੈਗੀ ਹੈ ਤੇ ਰਿਕਵਰੀ ਜਿਹੜੀ ਹੈਗੀ ਹੈ ਉਹਦੀ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਅਸੀਂ ਕਰਵਾ ਰਹੇ ਹਾਂ ਤੇ ਉਸ ਤੋਂ ਬਾਅਦ ਜਦੋਂ ਐਕਸੈਕਟ ਕੁਆਂਟੀਟੀ ਹੈਗੀ ਉਹ ਅਸੀਂ ਤੁਹਾਨੂੰ ਦੱਸ ਦਾਂਗੇ ਇਹ ਪਤਾ ਲੱਗਿਆ ਕਿੱਥੋਂ ਆ ਰਹੀ ਸੀ ਜੀ ਇਹ ਜੇ ਬਿਲਕੁਲ ਇਹ ਸਾਨੀ ਸਾਡੇ ਨਾਲ ਜਿਹੜੀ ਗੱਲਬਾਤ ਸਾਡੇ ਮੁਲਾਜ਼ਮਾਂ ਨਾਲ ਜਿਹੜੀ ਇਹਨਾਂ ਦੀ ਗੱਲਬਾਤ ਹੋ ਰਹੀ ਸੀ ਉਹਦੇ ਮੁਤਾਬਿਕ ਸਾਨੂੰ ਇਹ ਪਤਾ ਲੱਗਿਆ ਹੈਗਾ ਦੋਗਾ ਤੇ ਜਗਰਾਓ ਏਰੀਆ ਦੇ ਵਿੱਚ ਇਹਨਾਂ ਦੀ ਡਰਗ ਪੈਟਲਿੰਗ ਦੀ ਡਰੱਗਸ ਸਮਗਲਿੰਗ ਦੀ ਐਕਟੀਵਿਟੀ ਵੱਡੇ ਲੈਵਲ ਤੇ ਚੱਲ ਰਹੀ ਸੀ ਇਹ ਕਈ ਜਣਿਆਂ ਨੂੰ ਕੰਟੈਕਟ ਕਰ ਰਹੇ ਸਨ ਤੇ ਹੈਰੋਇਨ ਦੇ ਵੱਡੇ ਲੈਵਲ ਤੇ ਸਮਗਲਿੰਗ ਕਰ ਰਹੇ ਸਨ ਇਹ ਬਿਗ ਫਿਸ਼ ਆਪਾ ਜੀ ਨੂੰ ਕਹਿੰਦੇ ਕਮਰਸ਼ੀਅਲ ਸਪਲਾਇਰ ਇਸ ਤਰੀਕੇ ਦੇ ਸਪਲਾਈਅਰ ਸੰਤੇ ਇਹ ਵੀ ਪਤਾ ਲੱਗਿਆ ਹੈਗਾ ਕਿ ਇਹਨਾਂ ਦੇ ਖਿਲਾਫ ਮਲਟੀ ਪਹਿਲਾਂ ਵੀ ਦਰਜ ਸਰ ਸੋtod ਰਹੀ ਮੈਂ ਸਾਰਿਆਂ ਨੂੰ ਇਹ ਇੱਕ ਕੜੀ ਚਤਾਵਨੀ ਕੜੀ ਵਰਨਿੰਗ ਇਸ ਤਰੀਕੇ ਦੇ ਡਰਗਸ ਸਪਲਾਈਅਰਸ ਨੂੰ ਦੇਣਾ ਚਾਹੁੰਦੀ ਹੈ ਕਿ ਇਹ ਡਰਗਸ ਸਪਲਾਈਅਰ ਦੇ ਬਿਜ਼ਨਸ ਤੋਂ ਟੋਟਲੀ ਐਂਡ ਕੰਪਲੀਟਲੀ ਕਟਆਫ ਹੋ ਜਾਣ ਇਸ ਤਰੀਕੇ ਦੇ ਕਾਰਵਾਈ ਦੇ ਵਿੱਚ ਜੋ ਵੀ ਸੰਲਿਪਤ ਪਾਇਆ ਜਾਊਗਾ ਉਹਦੇ ਖਿਲਾਫ ਕੜੀ ਤੇ ਕੜੀ ਕਾਨੂੰਨੀ ਕਾਰਵਾਈ ਹੋਊਗੀ ਤੇ ਉਹਨਾਂ ਦਾ ਅੰਜਾਮ ਅੱਜ ਤੁਸੀਂ ਦੇਖ ਰਹੇ ਹੋ ਸੋਹੀ ਸਾਂ ਅੰਜਾਮ ਤਾਂ ਜੇ ਤੁਸੀਂ ਪਛਣਾ ਚਾਹੁੰਦੇ ਹੋ ਤੇ ਡਰਗ ਡੀਲਿੰਗ ਦੀ ਕਾਰਵਾਈ ਟੋਟਲੀ ਬੰਦ ਕਰ ਦਿੱਤੀ ਜਾਂਦੀ। ਛੇ ਮੈਮ ਜਿਹੜੇ ਇਹਨਾਂ ਆਪਣੇ ਪੁਲਿਸ ਮੁਲਾਜ਼ਮ ਸੀਗੇ ਲੁਧਿਆਣਾ ਰੂਲਰ ਦੇ ਸੀਗੇ ਜੀ ਉਹ ਜਿਹੜੇ ਡੀਲਿੰਗ ਦੀ ਕੋਸ਼ਿਸ਼ ਇਹ ਸਾਰੇ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਇਹ ਐਂਟੀ ਨਾਰਕੋਟਿਕ ਟਾਸਕ ਫੋਰਸ ਦੇ ਸੀਗੇ ਤੇ ਇਹਨਾਂ ਦਾ ਕੰਮ ਹੀ ਹੈਗਾ ਕਿ ਇਸ ਤਰੀਕੇ ਤੇ ਡਰਗ ਸਪਲਾਈਅਰਸ ਦੇ ਉੱਤੇ ਕਾਨੂੰਨ ਦਾ शिकੰਜਾ ਕਸਣਾ। ਬੁੱਬਰ ਸੁਲਾਹ ਜ਼ਖਮੀ ਤਾਂ ਨਹੀਂ ਹੋਇਆ ਮੈਮ? ਆ ਜਿਹੜੇ ਸਾਰੇ ਪੁਲਿਸ ਮੁਲਾਜ਼ਮ ਸੀਗੇ ਉਹਨਾਂ ਨੇ ਬਹੁਤ ਹੀ ਚੁਸਤਾਈ ਨਾਲ ਆਪਣਾ ਬਚਾਅ ਕੀਤਾ ਉਹ pase ਹੋ ਗਏ ਤਾਂ ਕਰਕੇ ਤਾਂ ਕਰਕੇ ਉਹ ਜ਼ਖਮੀ ਨਹੀਂ ਹੋਏ। अदरवाइज पूरा पूरा चांस सीधा कि वो जख्मी हो जांदे बहुत पूरी तरीके नाल जख्मी हो जांदे इस करके जड़े मुजरिम हैगे इनहा दे खिलाफ भी assi कानून दी डुकवी धारा तहत मुकदमा दर्ज कर रहे हैं खिलाफ में एक पिस्तौल रिकवर होया जी बिल्कुल ठीक थैंक थैंक यू